ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। Tarntaran ਵਿਖੇ ਆ, ਜਿੱਥੇ ਮੈਂ ਆਮ ਆਦਮੀ ਦਾ ਜਿਹੜਾ ਮੁੱਖ ਚੋਣ ਦਫ਼ਤਰ ਉੱਥੇ ਆ, ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ, ਕਿਉਂਕਿ ਜਿਹੜੇ ਹਰਮੀਤ ਸਿੰਘ ਸੰਧੂ ਨੇ ਉਹ ਜਿੱਤ ਦੀ ਤਰਫ ਵਧ ਰਹੇ ਨੇ ਔਰ ਮੇਰੇ ਨਾਲ ਉਹਨਾਂ ਦੇ ਸਮਰਥਕ ਨੇ। ਸੋ ਕੀ ਕਹਿਣਾ ਚਾਹੋਗੇ ਜੀ, ਕਿਵੇਂ ਹੋ, ਕਿਵੇਂ ਦੇਖਦੇ ਹੋ, ਕਿਵੇਂ ਦੇਖ ਰਹੇ ਹੋ ਹਰਮੀਤ ਸਿੰਘ ਸੰਧੂ ਜਿੱਤ ਰਹੇ, ਇੱਥੇ ਆਏ ਹੋ ਦਫ਼ਤਰ 'ਚ, ਕਿਵੇਂ ਵੇਖਦੇ ਹੋ?
ਹਾਂਜੀ, ਜਿੱਤ ਦੀ ਖੁਸ਼ੀ ਦੇ ਝੰਡੇ ਗੱਡਣ ਡਏ ਆ ਜੀ। ਤੇ ਇਹ ਹਰਮੀਤ ਸਿੰਘ ਸੰਧੂ ਤਿੰਨ ਵਾਰ ਅੱਗੇ ਵੀ ਐਮਐਲਏ ਰਹਿ ਚੁੱਕੇ ਆ, ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਹ ਵਿਕਾਸ ਦੇ ਕੰਮ ਜਿਹੜੇ ਉਹ ਕਰਾਉਣਗੇ। ਔਰ ਹਰਮੀਤ ਸਿੰਘ ਸੰਧੂ ਨੇ ਕਦੇ ਵੀ ਕਿਸੇ ਨੂੰ ਮੋੜਿਆ ਨਹੀਂ ਕਿਸੇ ਕੰਮ ਤੋਂ, ਤੇ ਪਰ ਬਹੁਤ ਜ਼ਿਆਦਾ ਖੁਸ਼ੀ ਅੱਜ ਇਸ ਟਾਈਮ ਜਿਹੜੇ ਭੰਗੜੇ ਪੈ ਰਹੇ ਆ, ਪਰ ਬਹੁਤ ਖੁਸ਼ੀ ਆ ਸਾਨੂੰ, ਅਸੀਂ ਇੱਥੇ ਆਏ ਆ।
ਬਜ਼ੁਰਗੋ, ਤੁਸੀਂ ਕਿਵੇਂ ਦੇਖਦੇ ਹੋ, ਇੱਥੇ ਆਏ ਹੋ, ਕਿਵੇਂ ਦੇਖਦੇ ਹੋ?
ਹਰਮੀਤ ਸਿੰਘ ਸਿੱਧੂ ਦੀ ਜੈ ਜੈਕਾਰ ਹੈ ਜਨਾਬ, 10-11,000 ਲੀਡ ਨਾਲ ਜਿੱਤ ਰਹੇ ਨੇ ਇਸ ਵੇਲੇ।
ਤੇ ਪਹਿਲਾਂ ਲੱਗਦਾ ਸੀ ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਅਕਾਲੀ ਦਲ ਦੇ ਕੈਂਡੀਡੇਟ ਉੱਪਰ ਜਾ ਰਹੇ ਸੀ, ਥੋੜਾ ਬਹੁਤਾ ਡਾਮਾਡੋਲ ਲੱਗਿਆ ਸੀ?
ਉਹ ਨਹੀਂ ਮਹਾਰਾਜ, ਅਕਾਲੀ ਦਲ ਨੇ ਕੀ ਕਰਨਾ ਹੈਗਾ? ਆਮ ਪਾਰਟੀ ਆਮ ਪਾਰਟੀ ਹੈਗੀ, ਹਰ ਆਦਮੀ ਦੀ ਪਾਰਟੀ ਹੈਗੀ। ਔਰ ਹਰਮੀਤ ਸਿੰਘ ਸਿੱਧੂ ਦੀ ਜੈ ਜੈਕਾਰ ਹੈਗੀ, ਮਾਨ ਸਾਹਿਬ ਦੀ ਜੈ ਜੈਕਾਰ ਹੈਗੀ, ਮੁੰਡੀਆਂ ਸਾਹਿਬ ਦੀ ਜੈ ਜੈਕਾਰ ਆ।
ਸੋ ਬਾਈ ਜੀ, ਕਿਵੇਂ ਦੇਖਦੇ ਹੋ, ਇੱਥੇ ਆਏ ਹੋ, ਬੜੇ ਢੋਲ ਧਮਾਕਾ ਜਸ਼ਨ ਮਨਾਏ ਜਾ ਰਹੇ ਆ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਨਾਲੇ ਹਰਮੀਤ ਸਿੰਘ ਬਣਨਾ ਹੀ ਚਾਹੀਦਾ ਸੀ ਕਿਉਂਕਿ ਇਹ ਕੰਮ ਬਹੁਤ ਕਰਾਉਂਦਾ। ਵਧੀਆ ਗੱਲ, ਬੜਾ ਉਤਸ਼ਾਹ ਲੋਕਾਂ ਦੇ ਵਿੱਚ। ਤੁਸੀਂ ਵੇਖੋ ਸਾਹਮਣੇ ਕਿਵੇਂ ਮਤਲਬ ਕਿ ਜਨਾਨੀਆਂ ਨੂੰ, ਬੰਦਿਆਂ ਨੂੰ, ਸਾਰਿਆਂ ਨੂੰ ਚਾਅ ਵਾ ਹਰਮੀਤ ਸਿੰਘ ਦੇ ਬਣਨ ਦਾ। ਤੇ ਸਵੇਰ ਤੋਂ ਅਸੀਂ ਤੇ ਤਿਆਰ ਤਿਉਰ ਹੋ ਕੇ ਬੈਠੇ ਆ ਵੀ ਕਦੋਂ ਸਾਨੂੰ ਪਤਾ ਲੱਗੇ ਵੀ ਹਰਮੀਤ ਸਿੰਘ ਦੇ ਵੱਡੀ ਲੀਡ ਨਾਲ ਜਿੱਤਣ ਦਿਆ ਤੇ ਅਸੀਂ ਚੱਲੀਏ ਤੇ ਜਾ ਕੇ ਵੇਖੀਏ ਸਾਰਾ ਕੁਝ ਨਜ਼ਾਰਾ। ਬਾਕੀ ਸਰਪੰਚ ਸਾਹਿਬ ਕੋ ਸੁਣੋ ਤੁਸੀਂ।
ਸਰਪੰਚ, ਕਿਵੇਂ ਵੇਖਦੇ ਹੋ ਬਾਈ ਜੀ, ਕਿਹੜੇ ਪਿੰਡ ਦੇ ਸਰਪੰਚ ਆਪਾਂ ਕਿੱਥੇ?
ਕੋਟ ਦਸੰਧੀਵਾਲ ਤੋਂ।
ਤੇ ਕਿਵੇਂ ਵੇਖਦੇ ਹੋ ਇਹਨਾਂ ਦੀ ਜਿੱਤ ਵੱਲ ਵਧ ਰਹੇ ਨੇ ਔਰ ਵੱਡੀ ਲੀਡ ਨਾਲ ਜਿੱਤ ਰਹੇ ਨੇ, ਔਰ ਪਹਿਲਾਂ ਲੱਗਦਾ ਸੀ ਸਟਾਰਟਿੰਗ ਦੇ ਵਿੱਚ ਥੋੜਾ ਡਾਮਾਡੋਲ ਹੋ ਗਿਆ ਕੰਮ, ਪਰ ਹੁਣ ਲੱਗ ਰਿਹਾ ਜੀ ਵੀ ਪੂਰੀ ਹੁਣ ਤਾਂ ਐਲਾਨ ਹੁਣ।
ਨਾਲ ਹੀ 23 ਸਾਲ ਤੋਂ ਅਸੀਂ ਤਾਂ ਹਰਮੀਤ ਸਿੰਘ ਦੇ ਨਾਲ 23 ਸਾਲ ਤੋਂ ਤੁਰੇ ਉਹਦੇ ਜਿਹਦੇ ਆਜ਼ਾਦ ਜਿੱਤੇ ਆ, ਤੇ ਇਹ ਤੇ ਪਹਿਲਾਂ ਵੀ ਬੜੇ ਕੰਮ ਕੀਤੇ ਪਿੰਡਾਂ ਦੇ ਵਿਕਾਸ ਦੇ ਕੀਤੇ, ਤੇ ਹੁਣ ਵੀ ਇਹ ਅੱਜ 1.5 ਸਾਲ ਹੈਗਾ ਕੱਢ ਵੱਟਦੇ ਨੇ ਅਸੀਂ ਫੜ ਕੇ ਵਿਕਾਸ ਵਾਲੇ।
ਹਾਂਜੀ, ਕੀ ਨਾਮ ਆ ਜੀ?
ਪ੍ਰਗਟ ਸਿੰਘ।
ਕਿਵੇਂ ਦੇਖਦੇ ਹੋ ਜਿਵੇਂ ਹੁਣ ਇੱਕ ਵੱਡੀ ਲੀਡ ਲੈ ਕੇ ਉਹ ਜਿੱਤ ਰਹੇ ਨੇ ਔਰ ਜਿਹੜੇ ਰੁਕੇ ਵਿਕਾਸ ਦੇ ਕੰਮ ਆ ਹੋਣਗੇ ਜੀ?
ਹੋਣਗੇ ਹੋਣਗੇ ਜੀ, ਸਾਰੇ ਵੱਟ ਕੱਢ ਦੇਣਗੇ ਵੱਟ। ਤੇ ਮੈਂ ਪਹਿਲਾਂ ਵੀ 2008 ਚ ਵੀ ਮੈਂ ਸਰਪੰਚ ਰਿਹਾ ਹਰਮੀਤ ਸਿੰਘ ਨਾਲ, ਹੁਣ ਵੀ ਹਰਮੀਤ ਸਿੰਘ ਨਾਲ ਆ ਮੈਂ। ਕੰਮ ਜਿੰਨੇ ਵੀ ਰਹਿੰਦੇ ਨੇ ਪਿੰਡਾਂ ਦੇ, ਸਾਰੇ ਸ਼ਹਿਰ ਦੇ ਨੇ ਉਹਨੇ ਕੱਢਣੇ ਸਾਰੇ, ਉਹਦੇ ਉਹ ਤੋਂ ਬਗੈਰ ਕੋਈ ਕੱਢ ਹੀ ਨਹੀਂ ਸਕਦਾ। ਤੇ ਮੇਰੇ ਆਪਣੇ ਪਿੰਡਾਂ ਦੇ ਵੀ ਜਿਹੜੇ ਪਿੰਡਾਂ, ਹਰ ਪਿੰਡਾਂ ਦੇ ਉਹਨੇ ਕੰਮ ਕਰਾਉਣੇ ਆ। ਮੇਰੇ ਪਿੰਡ ਨੂੰ ਵੀ 15 ਲੱਖ ਰੁਪਏ ਦਿੱਤਾ ਉਹਨੇ ਕਿ ਕੋਈ ਕੰਮ ਰਹਿਣਾ ਨਹੀਂ ਚਾਹੀਦਾ ਸਰਪੰਚ ਸਾਹਿਬ, ਤੇ ਗਾਂਹ ਵੀ ਤੇਰੇ ਤੇ ਤਕੜਾ ਕੇ ਤੇਰੇ ਮੈਂ ਨਾਲ ਆ।
ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ 'ਚ ਜਿਹੜਾ ਪੂਰਾ ਖੁਸ਼ੀ ਦਾ ਮਾਹੌਲ ਔਰ ਜਸ਼ਨ ਮਨਾ ਰਹੇ ਨੇ ਔਰ ਢੋਲ ਵਾਲਾ ਢੋਲ ਪੂਰਾ ਐਨ ਢੋਲ ਦੀ ਦਾਗ ਪੂਰੀ ਲੱਗ ਰਹੀ ਹੈ ਜੀ, ਢੋਲ ਦੇ ਧਮਾਕਾ ਪੈ ਰਿਹਾ ਪੂਰਾ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਪੂਰਾ ਜਿਹੜਾ ਚਾਅ ਸਾਂਭਿਆ ਨਹੀਂ ਜਾਂਦਾ, ਵਰਕਰਾਂ 'ਚ ਬੜਾ ਉਤਸ਼ਾਹ ਵਾ। ਔਰ ਇੱਧਰ ਦੇਖੋ ਵਿਕਟਰੀ ਦੇ ਜਿਹੜੇ ਸਾਈਨ ਬਣਾਏ ਜਾ ਰਹੇ ਨੇ ਔਰ ਉਹ ਕਹਿੰਦੇ ਜੀ ਐਲਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ ਹੈ, ਬਸ ਹੁਣ ਤਾਂ ਕੁਝ ਪਲ ਰਹਿ ਗਏ ਨੇ। ਔਰ ਜਿਸ ਦੇ ਵਿੱਚ ਉਹ ਇਹ ਦੇਖ ਰਹੇ ਨੇ ਵੀ ਕਦੋਂ ਹਰਮੀਤ ਸਿੰਘ ਸੰਧੂ ਇੱਥੇ ਆਉਣ, ਉਹਨਾਂ ਦਾ ਹਾਰ ਪਾ ਕੇ ਉਹਨਾਂ ਦਾ ਸਵਾਗਤ ਕਰੀਏ, ਉਹਨਾਂ ਦਾ ਸਰਟੀਫਿਕੇਟ ਲੈਣ ਜਾਈਏ। ਹੁਣ ਤਾਂ ਉਹ ਇਹੀ ਕਹਿ ਰਹੇ ਨੇ ਔਰ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਕੰਨਿਆ ਪੂਰਾ ਜਿਹੜਾ ਇੱਧਰੋਂ ਬਾਈ ਦਾ ਇੱਧਰ ਚੱਲ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ? ਹੁਣ ਤਾਂ ਪੂਰਾ ਕਹਿੰਦੇ ਹੁੰਦੇ ਆ ਬੱਲੇ ਬੱਲੇ ਹੋ ਗਈ ਬਸ।
ਬਿਲਕੁਲ ਬੱਲੇ ਬੱਲੇ ਹੋ ਗਈ ਜੀ। ਸਾਨੂੰ ਇਹਦੇ ਤੋਂ ਵੀ ਜ਼ਿਆਦਾ ਉਮੀਦ ਸੀ ਵੀ ਅਸੀਂ ਇਸ ਤੋਂ ਵੀ ਜ਼ਿਆਦਾ ਵੱਡੀ ਲੀਡ ਨਾਲ ਜਿੱਤਾਂਗੇ ਔਰ 2027 ਦੇ ਵਿੱਚ ਕਿਸੇ ਵੀ ਪਾਰਟੀ ਨੂੰ ਇਹਦੇ ਲਾਗੇ ਬੰਨੇ ਵੀ ਨਹੀਂ ਆਉਣ ਦਿਆਂਗੇ ਜੀ।
ਦੇਖਦੇ ਹੋ ਜੀ, ਜਿਵੇਂ ਉਹਨਾਂ ਨੇ ਦੱਸਿਆ ਵੀ 2027 ਦਾ ਅਸੀਂ ਪੂਰਾ ਝੰਡਾ ਬੁਲੰਦ ਕਰਕੇ ਜਿੱਤਾਂਗੇ, ਦੁਬਾਰਾ ਫੇਰ ਆਵਾਂਗੇ, ਤੇ ਕਿਵੇਂ ਦੇਖਦੇ ਹੋ ਜੀ?
ਵੇਖੋ ਜੀ, 22 ਦੇ ਵਿੱਚ ਵੀ ਅਸੀਂ ਜਿੱਤਿਆ ਸੀ, ਝੰਡਾ ਗੱਡਿਆ ਸੀ ਡਾਕਟਰ ਸੋਹਲ ਦੇ ਨਾਲ, ਤੇ ਹੁਣ ਵੀ ਅਸੀਂ ਜਿਹੜਾ ਇਹ ਜਿੱਤਿਆ ਆ, ਤੇ ਇਹ ਆਉਣ ਵਾਲਾ 27 ਦੇ ਵਿੱਚ ਜਿਹੜਾ ਉਹ ਤੇ ਇਹਨਾਂ ਨੇ ਲੱਭਣਾ ਨਹੀਂ ਹੈ ਕਿਤੇ ਵੀ।
ਇਹ ਸਨ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਨ੍ਹਾਂ ਨੇ ਦੱਸਿਆ ਵੀ ਅਸੀਂ ਬਹੁਤ ਹੀ ਮਿਹਨਤ ਕੀਤੀ ਔਰ ਮਿਹਨਤ ਨਾਲ ਇਹ ਸੀਟ ਜਿੱਤੀ ਆ ਔਰ ਇਦਾਂ ਨਹੀਂ ਜਿੱਤੀ। ਔਰ ਜਿਸ ਦਿਨ ਇਹ ਸੀਟ ਦਾ ਐਲਾਨ ਹੋਇਆ ਸੀ ਉਦੋਂ ਇਹ ਅਸੀਂ ਪਹਿਲਾਂ ਹੀ ਕਹਿਤਾ ਸੀ ਵੀ 11 ਤੋਂ 12 ਹਜ਼ਾਰ ਦੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ। ਹੁਣ ਜਿਹੜੇ ਰੁਕੇ ਵਿਕਾਸ ਦੇ ਕੰਮ ਆ ਪਿਛਲੇ 6-7 ਮਹੀਨਿਆਂ ਤੋਂ, ਉਹ ਹੋਰ ਵੀ ਵੱਡੇ ਪੱਧਰ ਤੇ ਅਸੀਂ ਇੱਥੇ ਕਰਾਂਗੇ ਤੇ 2027 ਦੇ ਵਿੱਚ ਮੁੜ ਦੁਬਾਰਾ ਇਹਨਾਂ ਨੂੰ ਬਣਾ ਕੇ ਵਿਧਾਨ ਸਭਾ ਭੇਜਣਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਮਨਜੋਤ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Tarn Taran.